ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਬਿਸ਼ਨਗੜ੍ਹ, ਤਹਿਸੀਲ ਨਾਭਾ ਤੇ ਜ਼ਿਲ੍ਹਾ ਤੁਹਾਨੂੰ ਪਤਾ ਹੀ ਆ ਫਿਰ ਰਾਜੇ ਮਹਾਰਾਜਿਆਂ ਨਾਲ ਲੱਗਦਾ ਬਾਈ ਹੋਰਾਂ ਨੂੰ ਪਟਿਆਲਾ। ਪਸ਼ੂ ਤੁਹਾਨੂੰ ਤਕਰੀਬਨ ਤਕਰੀਬਨ 10 ਦਿਖਾ ਦਾਂਗੇ, 2 ਦਿਖਾ ਦਾਂਗੇ ਕੱਟੇ ਚੰਗੇ ਰਿਕਾਰਡ ਵਾਲੇ ਨੇ। 8 ਮੱਝਾਂ ਦਿਖਾਵਾਂਗੇ ਜਿਨ੍ਹਾਂ ਦੇ ਵਿੱਚ ਤੋਕੜ ਗੱਬਣ ਮੱਝਾਂ ਵੀ ਹੋਣਗੀਆਂ ਤੇ 2-3 ਮਹੀਨੇ ਰਹਿੰਦੇ ਵਾਲੀ ਵੀ ਮਿਲੂਗੀ। ਇੱਕ ਝੋਟੀ ਤੁਹਾਨੂੰ 40 ਦਿਨ ਬਾਕੀ ਨੇ ਉਹ ਵੀ ਮਿਲੂਗੀ ਤੇ ਇੱਕ ਮਿਲੂਗੀ ਤੁਹਾਨੂੰ ਤਿਆਰੀ ਵਾਲੀ ਤੇ ਇੱਕ ਬੂਰੀ ਦਾ ਤੋਹਫਾ ਦਿਖਾ ਦਾਂਗੇ। ਦਿਨ ਜ਼ਰੂਰ ਕੱਢਦੀ ਆ ਥੋੜੇ ਜਿਹੇ। ਗੱਲਬਾਤ ਜਮਾ ਐਂਡਾ ਦੰਦਾਂ 'ਚ ਆ, ਸਿੰਗ ਬੰਦ ਆ, ਮੇਲੇ ਪਾਉਣ ਵਾਲੀ ਝੋਟੀ ਆ, ਪਰ ਬੂਰੀ ਕਹਿੰਦੇ ਮੇਲੇ 'ਚ ਪਵਾਉਂਦੇ ਨਹੀਂ ਵੀ ਨੀਲੀ ਵਾਲੀ ਕੈਟਾਗਰੀ 'ਚ ਨਹੀਂ ਆਉਂਦੀ ਹੁੰਦੀ। ਕੁਆਲਿਟੀ ਦੀਆਂ ਚੀਜ਼ਾਂ ਨੇ, ਘਰੇ ਖੜੀਆਂ ਜਚਣਗੀਆਂ ਵੀ। ਰੇਟ ਸ਼ੁਰੂ 'ਚ ਹੀ ਦੱਸਦਾ ਨਾ, ਰੇਟ ਬਾਈ ਦੇ ਫਿਕਸ ਹੋਣਗੇ ਬਿਲਕੁਲ। ਤਕਰੀਬਨ ਹਰੇਕ ਵੀਡੀਓ 'ਚ ਹੀ ਆਪਣੇ ਰੇਟ ਹੁਣ ਫਿਕਸ ਜੀ ਹੁੰਦੇ ਆ। ਤੇ 65,000 ਤੋਂ ਲਾ ਕੇ 1,40,000 ਤੱਕ ਇਸ ਵੀਡੀਓ ਦੇ ਵਿੱਚ ਜਿੰਨੇ ਪਸ਼ੂ ਖੜੇ ਨੇ ਸਾਰਿਆਂ ਦੇ ਰੇਟ ਹੋਣਗੇ। ਤੇ ਗੱਲਬਾਤ ਬਾਈ ਨਾਲ ਕਰਾ ਦੇਣਾ, ਕੱਲਾ ਕੱਲਾ ਖੋਲ ਕੇ ਤੋਰ ਦਾਂਗੇ। ਆਜੋ ਜੀ, ਕੀ ਹਾਲ ਹੈ ਜੀ?
ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਚੜ੍ਹਦੀ ਕਲਾ। ਹਾਂ, ਉਹ ਵੀਡੀਓ ਪਾਈ ਨੂੰ ਆਪਾਂ ਨੂੰ ਖਾਸਾ ਟਾਈਮ ਹੋ ਗਿਆ ਨਾ।
ਹਾਂਜੀ ਵੀਰੇ, ਉਸ ਤੋਂ ਬਾਅਦ ਆਪਣੇ ਕਾਫੀ ਡੰਗਰ ਐਵੇਂ ਵਿਕੀ ਗਏ ਨੇ, ਜਿਵੇਂ ਆਉਂਦਾ ਸੀ ਨਾਲ ਦੀ ਨਾਲ ਵਿਕੀ ਗਏ ਆ।
ਪੁਰਾਣੀ ਵੀਡੀਓ ਤੇ ਫੋਨ ਆਈ ਹੈ।
ਹਾਂ, ਮੌਕਾ ਹੀ ਨਹੀਂ ਮਿਲਿਆ ਵੀਰੇ। ਹਾਂ।
ਠੀਕ ਹੈ ਗੱਲ। ਤੀਜੀ ਵੀਡੀਓ ਆਪਣੀ ਹੈ ਨਾ?
ਹਾਂਜੀ, ਤੀਜੀ ਹੈ ਵੀਰੇ।
ਆ ਕੰਮ ਐਂ ਹੀ ਰੱਖੀ ਬਸ ਜਿਵੇਂ ਪਹਿਲਾਂ ਰੱਖਿਆ ਆਪਾਂ ਨੇ, ਸਾਫ ਸੁਥਰਾ ਆ ਕਹਿਣ ਦਾ ਭਾਵ।
ਹਾਂਜੀ ਹਾਂ ਵੀਰੇ, ਹਾਂ ਸਾਫ ਸੁਥਰੇ।
ਆ ਕਰ ਦਈਏ ਸ਼ੁਰੂ ਫਿਰ ਇੱਥੋਂ।
ਹਾਂਜੀ ਹਾਂ ਵੀਰੇ, ਹਾਂਜੀ ਵੀਰੇ ਕਰਦੇ।
ਆ ਹੋ ਜਾ ਉਰਲੇ ਬੰਨੇ ਮਾਰੀ ਗਰੀ ਪਹਿਲਾਂ ਫੇਸ ਕੁਆਲਿਟੀ ਤੇ ਬੂਰੀ ਦੇ ਮਾਰ ਕੈਮਰਾ। ਪਿਓਰ ਬੂਰੀ ਆ ਗਈ, ਜਿਹਨੂੰ ਆਪਾਂ ਤੇਲੀਆ ਬੂਰੀ ਨਹੀਂ ਕਹਿੰਦੇ, ਪਿੰਡੇ ਤੇ ਤਿਲ ਵੀ ਆ ਗਏ ਤੇ ਚਗਾਲਾ ਵੀ ਕਰੀ ਜਾਂਦੀ ਆ। ਠੰਡੀ ਸੀਲ ਆ, ਸਿੰਗ ਆ ਗਿਆ ਜਮਾਂ ਬੰਦ ਜੀ ਕਹਿੰਦੇ ਨੇ ਵੀ ਚਵਾਨੀ ਵੀ ਨਹੀਂ ਟੱਪਦੀ, ਉਹ ਗੱਲਬਾਤ ਆ। ਬਾਡੀ ਬੂਡੀ ਦੀ ਫੁੱਲ ਚੜਾਈ ਆ। ਤੋਰੋ ਜੀ ਖੋਲ ਕੇ ਤੋਰ ਬਾਈ। ਸੂਆ ਕਿਹੜਾ ਸੂੰਦੀ ਆ ਬਾਈ ਇਹ?
ਇਹਨੇ ਦੂਜਾ ਸੂਣਾ ਵੀਰੇ, ਮੂੰਹੋਂ 6 ਦੰਦ ਆ ਜੀ।
ਦੂਜਾ ਸੂਆ ਸੂੰਦੀ ਆ, ਦੰਦਾਂ 'ਚ ਬਾਈ ਕਹਿੰਦਾ 6 ਦੰਦ ਆ, ਉਹ ਅਗਲਾ ਲੈ ਜੇ ਚੈੱਕ ਕਰਕੇ।
ਹਾਂਜੀ ਵੀਰੇ, ਤਸੱਲੀ ਕਰਾ ਕੇ ਦਵਾਂਗੇ ਜੀ।
ਠੀਕ ਹੈ ਗੱਲ। ਤੇ ਸਿੰਗ ਵਾਲਾ ਛੋਟਾ ਨਾ, ਸਿੰਗ ਵਾਲਾ ਛੋਟਾ ਗੈਰੀ ਓਏ, ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ ਆ।
ਹਾਂਜੀ ਹਾਂ ਵੀਰੇ,
ਤੇ ਦਿਨ ਕਿੰਨੇ ਕ ਪੈਂਡਿੰਗ ਨੇ ਇਹਦੇ?
ਇਹਦੇ ਵੀਰੇ 15 ਦਿਨ ਰਹਿੰਦੇ ਨੇ ਜੀ।
15 ਦਿਨ।
ਹਾਂਜੀ,
ਕੱਚੀ ਬੜੀ ਲਈ 15 ਦਿਨ ਦੀ
ਤੇ ਯਾਰ ਮੁੜੇ ਹੀ ਨਹੀਂ ਗਿਆ ਗਇਆਂ ਨੂੰ, ਗਿਆ ਤੋਂ ਹਾਂ ਮੁੜੇ ਹੀ ਨਹੀਂ ਗਿਆ, ਪਸੰਦ ਹੀ ਨਹੀਂ ਆ ਗਈ।
ਹੈ। ਠੀਕ ਹੈ ਗੱਲ। ਤੇ ਤਾਜੀ ਜਿਵੇਂ ਤਾਂ ਦੱਸਿਆ ਵੀ ਦੇਖੀ ਸੀ ਤਾਂ ਇਹ।
ਤਾਜੀ ਆਪਣੀ ਵੀਰੇ ਪਲੂਣ ਦੇਖੀ ਹੋਈ ਹੈ ਇਹ।
ਠੀਕ ਹੈ ਗੱਲ।
ਹਾਂਜੀ,
ਜ਼ੋਰ ਬਾਈ ਕਹਿੰਦਾ ਉਦੋਂ ਵੀ ਮਾਰਿਆ ਸੀ, ਉਦੋਂ ਬਣੀ ਨਹੀਂ ਗੱਲ, ਐਸ ਵਾਰੀ ਤਾਂ ਲਈ ਆਏ ਬਾਈ ਹੋਰੀ। ਕਹਿੰਦੇ ਬਾਡੀ ਵਾਲੇ ਪੱਖ ਤੋਂ ਵੀ ਫੁੱਲ ਚੜਾਈ ਚ ਆ ਤੇ ਸਿੰਗ ਵੀ ਜਮਾ ਬੰਦ ਆ ਗਿਆ ਤੇ ਥਣ ਦਾ ਸਾਈਜ਼ ਵੀ ਬਹੁਤ ਸੋਹਣਾ ਰੱਖਦੀ ਆ। ਬਾਕੀ ਦਿਨ ਬਾਈ ਕਹਿੰਦਾ ਇਹਦੇ ਹਜੇ 15 ਪੈਂਡਿੰਗ ਨੇ ਤੇ ਚੌੜੀ ਚੂੜੀ ਬਹੁਤ ਆ ਗਈ ਉੱਤੋਂ।
ਪੂਰੀ ਗਾਰੰਟੀ ਤੇ ਆਈ ਹੋਈ ਹੈ ਵੀਰੇ।
ਬਾਡੀ ਦੀ ਫੁੱਲ ਚੜਾਈ ਤੇ ਚਮੜਾ ਜਾਂ ਕੀ ਦਿਖਾਈ ਗਰੀ ਜਮੀ ਬਰੀਕ ਹੋਲਾ, ਜਿੱਥੋਂ ਮਰਜੀ ਚੁੰਡੀ ਭਰ ਲੈ, ਜਿੱਥੋਂ ਮਰਜੀ, ਐ ਜਮੀ ਕਾਗਜ਼ ਵਰਗੀ ਚਮੜੀ ਪਈ ਆ ਬਰੀਕ ਤੇ ਸ਼ਕੀਨ ਵੀ ਫੁੱਲ ਐ ਤੇ ਸੁਭਾਅ ਦੀ ਵੀ ਠੰਡੀ ਆ ਜਮੀ।
ਇਹਨੇ ਵੀਰੇ ਪਲੂਣ ਦਾ 14 ਕਿਲੋ ਕੱਢਿਆ ਹੋਇਆ, ਗਾਰੰਟੀ ਆਪਣੇ ਮਤਲਬ ਦੇਖਭਾਲ ਚ ਲਈ ਹੋਈ ਆ, ਊਂ ਨਹੀਂ ਕਿਸੇ ਤੋਂ ਅਣਜਾਣ ਬੰਦੇ ਤੋਂ ਲਿਆਂਦੀ।
ਜਿਵੇਂ ਵੀ ਆਪਾਂ ਨੇ ਇਹਦਾ ਪਹਿਲਣ ਦਾ ਦੁੱਧ ਦੇਖਿਆ ਹੋਇਆ 14 ਕਿਲੋ।
ਹਾਂ, ਪਹਿਲੜ ਦਾ ਦੁੱਧ ਦੇਖਿਆ ਹੋਇਆ ਵੀਰੇ। ਹਾਂ ਹਾਂ ਵੀਰੇ,
ਠੀਕ ਹੈ ਗੱਲ। ਪੈਸੇ ਕਿੰਨੇ ਲੈ ਲਾਂਗੇ ਅੱਜ ਇਹਦੇ?
ਆਪਾਂ ਵੀਰੇ ਰੇਟ ਕਰਾਂਗੇ ਜਮੀ ਫਿਕਸ ਵੀ, ਮਤਲਬ ਇਹ ਨਹੀਂ ਹੈਗਾ ਵੀ ਆਪਾਂ ਕਹਿ ਕੇ 10,000 ਘੱਟ ਗਏ, 5 ਘੱਟ ਗਏ, ਬਸ ਸੋੜ ਥੱਪਾ ਹੀ ਹੋਊ ਬਸ ਵੀਰੇ।
ਠੀਕ ਹੈ, ਵੀ ਛੋਟ ਛੋਟ ਕਰੇ।
ਹਾਂ, ਇਹ ਵੀਰੇ 140 ਦੀ ਛੱਡ ਦਾਂਗੇ ਆਪਾਂ, ਜਮੀ ਫਿਕਸ ਵੀ।
ਕਿੰਨੇ ਦੀ ਹੋ ਜੂ ਫਿਕਸ ਨਿਬੇੜ ਕੰਮ, ਜਮੀ ਫਿਕਸ। ਲੈ ਬਾਈ ਕਹਿੰਦਾ 1,40,000 ਦੀ ਦੇਵਾਂਗੇ, 14 ਕਿਲੋ ਦੁੱਧ ਪਹਿਲਣ ਦਾ ਦੇਖਿਆ ਹੋਇਆ। ਬਾਕੀ ਸ਼ੁਰੂ 'ਚ ਹੀ ਦੱਸਦਾ ਨਾ ਬਾਈ, ਉਹੀ ਡਿਟੇਲ ਦੱਸੂਗਾ ਜਿਹੜੀ ਇਹਨੂੰ ਅੱਗੇ ਤੋਂ ਦੱਸੀ ਗਈ ਆ, ਤੇ ਤੁਹਾਡਾ ਕੰਮ ਹੈ ਆਪਦੀ ਸਮਝਣਾ, ਪਸ਼ੂ ਸੱਜਣੋਂ ਖਰੀਦਣਾ, ਵੀ ਅਸੀਂ ਇਹ ਤੋਂ ਐਤਕੀ 18 ਲੈ ਲਾਂਗੇ, 15 ਲੈ ਲਾਂਗੇ, 14 ਲੈ ਲਾਂਗੇ, ਜਾਂ ਅਸੀਂ ਇਹ ਤੋਂ 20 ਲੈ ਲਾਂਗੇ। ਠੀਕ ਆ ਗੱਲ। ਤੇ ਹੁਣ ਬਾਈ ਤੋਰ ਦੇ 2 ਨੰਬਰ ਵਾਲੀ ਖੋਲ ਕੇ, ਇਹਦੀ ਹਾਈਟ ਆ ਗਈ ਜੇ ਗੱਲ ਕਰ ਲਈਏ ਆਪਾਂ ਦਰਮਿਆਨੀ, ਹਾਈਟ ਨਹੀਂ ਇਹਦੀ ਬਾਹਲੀ ਵੱਡੀ ਹੈਗੀ 2 ਨੰਬਰ ਵਾਲੀ ਦੀ, ਪਰ ਸ਼ਕੀਨ ਕੱਟੀ ਨਾ ਇਹ ਵੀ ਯਾਰ ਉਹੀ ਗੱਲ ਆ ਵੀ ਧੇਲਾ ਨਹੀਂ ਟੱਪਦਾ ਸਿੰਗ 'ਚ ਇਹਦੇ ਵੀ।
ਹਾਂਜੀ ਵੀਰੇ।
ਪਸ਼ੂ ਬਾਈ ਸਿਲੈਕਟਡ ਜੀ ਲੈ ਕੇ ਆਇਆ। ਲੈ ਇੱਥੇ ਦਿਖਾ ਗਿਆ ਮਾਰ ਫੇਸ ਤੇ ਕੈਮਰਾ, ਨਾਲੇ ਸਿੰਗ ਵੀ ਐਸਾ ਹੈ। ਰੁਕੋ ਜੀ ਇੱਕ ਮਿੰਟ, ਪਿਛਾਂਹ ਦੀ ਮੁੜਿਆ ਪਿਆ, ਨੇੜਿਓਂ ਫੜ ਲਓ ਥੋੜਾ। ਆ ਬਾਹਰਲੇ ਬਾਹਰਲੇ ਬੰਨੇ ਨਹੀਂ ਨਿਕਲੀ ਆ ਕਰੁੰਬਲ ਸਿੰਗ ਦੀ, ਇਹ ਸਿੰਗ ਜ਼ਿਆਦਾ ਵਾਧਾ ਨਹੀਂ ਹੈਗਾ, ਨਾ ਇਹ ਸਿੰਗ ਲੱਗੇ। ਲੈ ਚੱਲੋ ਜੀ ਇਹਨੂੰ। ਆ ਗਈ ਦਰਮਿਆਨੀ ਹਾਈਟ 'ਚ, ਪਰ ਹੈਗੀ ਜਿਵੇਂ ਆਪਾਂ ਇਹ ਨਹੀਂ ਕਹਿੰਦੇ ਵੀ ਇੱਕ ਭਲਵਾਨ ਵਾਲਾ ਸਰੀਰ ਬਾਈ ਹਨਾ, ਭਲਵਾਨ ਵਾਲਾ ਸਿਸਟਮ ਹੀ ਆ।
ਹਾਂਜੀ ਹਾਂ ਵੀਰੇ।
ਪਲੀ ਪੁਲੀ ਬਹੁਤ ਹੋਈ ਆ ਝੋਟੀ, ਸਾਂਭ ਵੀ ਚੰਗੀ ਆ। ਇੱਕ ਖਾਸੀਅਤ ਇਹਦੀ ਹੋਰ ਦੱਸਦਾ ਨਾ, ਚਗਾਲਾ ਖੜੀ ਕਰੀ ਜਾਂਦੀ ਆ, ਡਰਨ ਡੁਰਨ ਵਾਲਾ ਸਿਸਟਮ ਨਹੀਂ ਹੈਗਾ ਇਹਦਾ। ਹਾਈਟ ਦਰਮਿਆਨੀ ਆ, ਇਹ ਤੁਹਾਨੂੰ ਸ਼ੁਰੂ 'ਚ ਹੀ ਦੱਸਤਾ। ਲੇਵਾ ਬਹੁਤ ਸੋਹਣਾ ਲਾਊਗੀ, ਥੱਲੋਂ ਭੂੰਗ ਲਾ ਦੂਗੀ। ਸੂਆ ਕਿਹੜਾ ਭਾਈ ਇਹਦਾ?
ਇਹਨੇ ਦੂਜੇ ਸੂਣਾ ਵੀਰੇ। ਇਹ ਸਾਈਡਾਂ ਵਾਲੇ ਦੰਦ ਮਤਲਬ ਹੁਣੇ ਚੱਕੇ ਨੇ ਵੀਰੇ ਇਹਨੇ, ਹਜੇ ਪੂਰੇ ਨਹੀਂ ਆਏ ਹੈਗੇ, ਵੈਸੇ ਚੱਕ ਰਹੀ ਆ ਮਤਲਬ।
ਸਾਈਡਾਂ ਵਾਲੇ ਦੰਦ ਲਾਸਟ ਵਾਲੇ ਕੰਪਲੀਟ ਨਹੀਂ ਬਾਈ ਕਹਿੰਦਾ ਇਹਨੇ ਕਰੇ ਹੈਗੇ। ਸੂਆ ਸੂਣਾ ਦੂਜਾ ਤੇ ਆ ਗਈ ਫੁੱਲ ਚੜਾਈ 'ਚ ਆ ਗਈ ਇਹ ਵੀ। ਜੇ ਗੱਲ ਕਰ ਲਈਏ ਸੱਜਣੋ, ਬਿਲਕੁਲ ਬਰੀਕ ਆ ਗਈ, ਬਰੀਕ ਚਮੜੇ ਦੇ ਵਿੱਚ ਹੀ ਆ ਗਈ। ਜੇ ਗੱਲ ਕਰ ਲਈਏ ਝੋਟੀ ਸਾਫ਼ ਹੈ। ਇੱਕ ਗੱਲ ਹੋਰ ਦੱਸਦਾ ਨਾ, ਕੱਲੇ ਸਿੰਗਾਂ ਸਿੰਗਾਂ ਤੇ ਤੇਲ ਲੱਗਿਆ ਹੋਇਆ, ਬਾਡੀ ਤੇ ਚੁਟਕੀ ਤੇਲ ਦੀ ਨਹੀਂ ਲੱਗੀ ਕਿਸੇ ਵੀ ਪਸ਼ੂ ਦੇ। ਥੋੜਾ ਜਿਹਾ ਪਸ਼ੂ ਓਪਰਾ ਜ਼ਰੂਰ ਮੰਨ ਜਾਂਦਾ ਕਈ ਵਾਰੀ, ਪਰ ਉਦਾਂ ਜੇ ਗੱਲ ਕਰ ਲਈਏ ਬਰੀਕ ਬਰੂਕ ਇਹ ਵੀ ਫੁੱਲ ਆ ਗਈ ਗੈਰੀ ਕੋਈ, ਬਰੀਕੀਆਂ ਇਹ 'ਚ ਵੀ ਫੁੱਲ ਨੇ। ਇੱਥੋਂ ਦਿਖਾ ਦੇ ਲੇਵਾ ਕਿੰਨਾ ਸੋਹਣਾ ਤਿਆਰ ਕਰੂਗੀ ਝੋਟੀ। ਇੱਧਰਲੇ ਬੰਨੇ ਆਊਗੀ ਨਾ ਜਦੋਂ, ਅਗਲੇ ਬੰਨੇ ਵੀ ਦਿਖਾ ਦੇ ਇੱਥੋਂ ਥਣ ਦਾ ਸਾਈਜ਼। ਇਹਦੇ ਕਿੰਨੇ ਦਿਨ ਬਾਕੀ ਨੇ ਬਾਈ?
ਇਹਦੇ ਵੀਰੇ 4 ਦਿਨ ਬਾਕੀ ਨੇ ਤਰੀਕ ਦੇ ਹਿਸਾਬ ਨਾਲ ਜੀ, 2 ਦਿਨ ਵੱਧ ਕੱਟ ਜੇ ਘੱਟ ਕੱਟ ਜੇ ਜੀ।
ਉਹ 4 ਦਿਨਾਂ ਨੂੰ ਸੂਣ ਵਾਲਾ ਇਹਦਾ ਕੋਈ ਢੰਗ ਲੱਗ ਨਹੀਂ ਰਿਹਾ। ਆ ਗਈ ਬਰੀਕ ਇਹ ਵੀ ਫੁੱਲ ਆ। ਬਾ ਕੋਈ ਨਹੀਂ, ਇੱਥੇ ਖੜੀ ਰਹਿਣ ਦੇ, ਇੱਥੋਂ ਦਿਖਾ ਦੇ ਗੈਰੀ। ਆਹ ਚਗਾਲਾ ਕਰੀ ਜਾਂਦੇ ਨੇ ਦੋਨੇ ਝੋਟੀਆਂ, ਸੁਭਾਅ ਦੀਆਂ ਬਿਲਕੁਲ ਠੰਡੀਆਂ ਨੇ। ਇੱਥੋਂ ਫੇਸ ਕੁਆਲਿਟੀ ਤੇ ਮਾਰਦੀ, ਸਿੰਗ ਬਿਲਕੁਲ ਬੰਦ ਇਹਦਾ ਵੀ।
ਜੇ ਕੋਈ ਸਾਂਭ ਵਾਲਾ ਸੱਜਣ ਲੈ ਗਿਆ ਜੀ, 15 ਕਿਲੋ ਦੁੱਧ ਖੁੱਲਾ ਪਾ ਦੇਣਾ ਜੀ ਇਹਨੇ।
ਪੈਸੇ ਦੇ
ਇਹ ਆਪਾਂ ਵੀਰੇ 1,32,000 ਦੀ ਫਿਕਸ ਛੱਡ ਦਾਂਗੇ ਜਮਾ।
ਜਮਾ।
ਹਾਂਜੀ, ਛੋੜ ਹੋਊ ਬਸ ਵੀਰੇ।
ਤੇ ਹੁਣ ਗੈਰੀ ਮਾਰ 3 ਨੰਬਰ ਵਾਲੀ ਤੇ ਤੋਰ ਬਾਈ ਖੋਲ ਕੇ ਨੂੰ। ਇਹਦਾ ਕੱਦ ਚੰਗਾ ਤੇ ਖੜਮੇ ਪੁੱਠੇ ਦੀ ਆ ਗਈ, ਚੜਾਈ ਵਾਲੀ ਆ ਗਈ ਇਹ ਵੀ ਪੂਰੀ। ਇਹ ਵੀ ਝੋਟੀ ਚੜਾਈ ਵਾਲੀ ਆ ਗਈ, ਬਾਡੀ ਵੀ ਬਹੁਤ ਚੌੜੀ ਆ। ਇਹਦਾ ਸੂਆ ਕਿਹੜਾ ਬਾਈ? ਨੇੜਿਓਂ ਫੜ ਕੇ ਤੋਰਿਆ ਕਰੋ ਥੋੜ੍ਹਾ।
ਇਹ ਦੂਜੇ ਸੂਈ ਵੀ ਹੈ ਵੀਰੇ ਹੁਣ।
ਦੂਜਾ ਸੂਆ ਆ।
ਹਾਂਜੀ,
ਤੋਰਾ ਜਿਹਾ ਕਿਵੇਂ ਕਰਦੀ ਆ ਇਹ?
ਉਹ ਨਿਕਲਣ ਲੱਗੀ ਉੱਥੋਂ ਜਾਂ ਨਵਾ ਕੇ ਲੈ ਕੇ ਆਏ ਆ ਜਾਂ ਮਾੜੀ ਤਿਲਕ ਗਈ ਤੇ ਵੀਰੇ ਉਹ।
ਹਾਂਜੀ, ਹੁਣੀ ਉਦਾਂ ਤਾਂ ਨਹੀਂ ਕੋਈ ਦਿੱਕਤ ਹੈ?
ਹਾਂਜੀ ਹੁਣੇ ਵੀਰੇ। ਨਾ ਨਾ, ਕੋਈ ਵੀ ਦਿੱਕਤ ਨਹੀਂ ਵੀਰੇ, ਕੋਈ ਚੱਕਰ ਨਹੀਂ।
ਇੱਕ ਦੋ ਦਿਨ ਖੜਾ ਕੇ ਜੇ ਕੋਈ ਸਾਈ ਪਾ ਦੇ ਲੋਟ ਕਰਕੇ ਦੇ ਦਾਂਗੇ।
ਹਾਂਜੀ ਹਾਂ ਵੀਰੇ, ਕੋਈ ਚੱਕਰ ਨਹੀਂ ਵੀਰੇ, ਕੋਈ ਚੱਕਰ ਨਹੀਂ।
ਹਾਂਜੀ, ਹਾਂ, ਬਾਈ ਕਹਿੰਦਾ ਟੋਬੇ ਚੋਂ ਲਿਆਂਦੀਆਂ ਨੇ ਕੱਢ ਕੇ, ਹੁਣ ਟੋਬਾ ਬਾਈ ਦਾ ਉਹਦੇ ਚੋਂ ਨਿਕਲਣ ਲੱਗੇ ਥੋੜਾ ਪੈਰ ਤਿਲਕ ਗਿਆ, ਲੋਟ ਕਰਕੇ ਬਾਈ ਕਹਿੰਦਾ ਦੇ ਦਾਂਗੇ ਜੇ ਕਿਸੇ ਭਰਾ ਨੇ ਇਹ ਲਿਜਾਣੀ ਆ। ਇਹਦੀ ਕੀ ਗੱਲਬਾਤ ਆ ਬਾਈ, ਕਿੰਨਾ ਟਾਈਮ ਸੂਈ ਨੂੰ ਹੋ ਗਿਆ?
ਇਹ ਵੀਰੇ 3.75 ਮਹੀਨਿਆਂ ਦੀ ਗੱਭਣ ਆ ਜੀ।
ਹਾਂਜੀ।
ਤੇ 10 ਕਿਲੋ ਦੁੱਧ ਹੁਣ ਤਿਆਰ ਆ ਜੀ ਮੌਕੇ ਤੇ ਇਸ ਵੇਲੇ।
3.75 ਮਹੀਨਿਆਂ ਦੀ ਗੱਭਣ, 10 ਕਿਲੋ ਦੁੱਧ ਹਲੇ ਵੀ ਹੈਗਾ?
ਹਾਂਜੀ ਵੀਰੇ। ਹਾਂਜੀ ਹਾਂ ਵੀਰੇ, ਮਿਣ ਕੇ ਦੇਵਾਂਗੇ 4 ਟਾਈਮ 5 ਟਾਈਮ।
ਘਟਾ ਲਾ ਕਿਲੋ 2 ਕਿਲੋ।
ਨਹੀਂ ਨਹੀਂ ਵੀਰੇ, ਵਧੂ ਇਹ ਘਟਦਾ ਨਹੀਂ।
ਅੱਛਾ, 10 ਲੀਟਰ ਮਣਿਆ ਦਾਂਗੇ।
ਹਾਂਜੀ, ਮਿਣ ਕੇ ਦੇਵਾਂਗੇ ਵੀਰੇ, 4 ਟਾਈਮ 5 ਟਾਈਮ ਅਗਲਾ ਤਸੱਲੀ ਕਰੇ ਆਪਦੀ।
ਤਾਜੀ ਨੇ ਕਿੰਨਾ ਪਾਇਆ ਜਮਾ ਸਹੀ?
ਤਾਜੀ ਦਾ ਵੀਰੇ 15 ਕਿਲੋ ਚੋਏ ਹੋਏ ਆਪਾਂ ਨੇ, 15 ਕਿਲੋ ਕੰਡੇ ਲਾ ਕੇ ਲੈ ਕੇ ਆਂਦੀ ਤੀ ਆਪਾਂ ਨੇ।
ਕੰਡੇ ਤੇ, ਕੰਡੇ ਵਾਲਾ 15 ਕਿਲੋ।
ਹਾਂਜੀ ਵੀਰੇ।
ਠੀਕ ਆ ਗੱਲ। ਬਾਈ ਕਹਿੰਦਾ ਤਾਜੀ ਦਾ ਕੰਡੇ ਲਾ ਕੇ ਲਿਆਂਦਾ 15 ਕਿਲੋ। ਇਹਦੇ ਪੈਸੇ ਕਿੰਨੇ ਲੈ ਲਾਂਗੇ ਅੱਜ ਝੋਟੀ ਦੇ?
ਇਹ ਵੀਰੇ ਆਪਾਂ 90,000 ਦੀ ਛੱਡ ਦਾਂਗੇ, ਬਸ ਸੋੜ ਹੋਊ ਕੱਲੀ। ਕੋਈ ਵੀ ਫੋਨ ਕਰਕੇ ਇਹ ਨਾ ਕਹੇ ਵੀ 5 ਘਟਾ ਵਾਲਾ 4 ਘਟਾ ਵਾਲਾ, ਯਾਰ ਆਪਾਂ ਸੋੜੇ ਕਰਾਂਗੇ ਬਸ।
ਠੀਕ ਆ ਗੱਲ।
ਹਾਂ ਵੀਰੇ।
ਇਹ ਚੋਂ ਬਾਈ ਕਹਿੰਦਾ ਛੋਟ ਛੱਪੇ ਵਾਲਾ ਸਿਸਟਮ ਹੈ, ਜੋ ਥੋੜਾ ਜਿਹਾ ਮਾਨ ਤਾਨ ਕਰਦੇ ਹੋਊਗਾ
ਹਾਂਜੀ, ਸੋੜ ਚ ਵੀਰੇ ਕਰ ਦਾਂਗੇ ਬਸ ਮਾੜਾ ਮੋਟਾ 1000 ਰੁਪਇਆ ਛੱਡ ਦਾਂਗੇ।
ਹੈ, 1000 ਛੱਡ ਦਾਂਗੇ 90 ਚੋਂ।
ਹਾਂਜੀ ਵੀਰੇ।
1000 ਬਾਈ ਕਹਿੰਦਾ 90 ਚੋਂ ਛੱਡ ਦਾਂਗੇ, 1000 ਦਾ ਜ਼ੋਰ ਜ਼ੋਰ ਤੁਸੀਂ ਮਾਰ ਲਓ, ਕੋਈ ਗੱਲ ਨਹੀਂ, 88 ਡੇਢ ਗੇੜੇ ਹੋ ਜੂਗੀ ਝੋਟੀ। ਤੇ ਚੰਗੀ ਕੁਆਲਿਟੀ ਦੇ ਪਸ਼ੂ ਨੇ। ਬਾਕੀ ਬਾਈ ਦਾ ਕੰਮ ਦੁੱਧ ਦਾ ਹੈ। ਇਹ ਪਸ਼ੂ ਨੇ ਜਿਹੜੇ ਤੋਕੜ ਗੱਭਣ, ਇਹ ਪਸ਼ੂ ਬਾਈ ਦੇ ਘਰੇ ਚੋਏ ਹੋਏ ਨੇ, ਤਸੱਲੀ ਕਰੀ ਹੋਈ ਹੈ।
ਹਾਂਜੀ ਵੀਰੇ, ਆਹ ਆਪਣੀਆਂ 1 ਤੇ 2 ਨੰਬਰ ਵਾਲੀਆਂ ਖਰੀਦੀਆਂ ਹੋਈਆਂ ਨੇ, ਬਾਕੀ ਆਪਣੀਆਂ ਚੋਈਆਂ ਹੋਈਆਂ ਨੇ।
ਹੁਣ ਇਹ ਦੋ ਸਾਰਾ ਮਾਲ ਘਰ ਦਾ ਹੈ।
ਹਾਂਜੀ ਵੀਰੇ, ਬਾਕੀ ਚੋਈਆਂ ਹੋਈਆਂ ਨੇ ਆਪਣੀਆਂ।
ਤੇ ਆਹ ਝੋਟੀ ਤੇ ਮਾਰ ਗਰੀ ਕੈਮਰਾ, ਤੋਰੋ ਜੀ ਖੋਲ ਕੇ ਇਹਨੂੰ ਵੀ। ਇਹ ਵੀ ਠੰਡੀ ਲੱਗਦੀ ਆ ਸੁਭਾਅ ਦੀ, ਹੈ ਨਾ।
ਹਾਂਜੀ ਹਾਂ ਵੀਰੇ।
ਆ ਹਾਈਟ ਇਹਦੀ ਵੀ ਆਮ ਦਰਮਿਆਨੀਆਂ ਮਈਆਂ ਵਾਲੀ ਹੈ, ਪਰ ਮਈਆਂ ਵਜਨ ਵਾਲੀਆਂ ਨੇ ਬਾਈ ਕੋਲ ਜਿੰਨੀਆਂ ਵੀ ਹੈਗੀਆਂ ਨੇ, ਸਾਂਭ ਸੰਭਾਲ ਚੰਗੀ ਆ। ਇਹਦੀ ਕੀ ਗੱਲਬਾਤ ਆ, ਕਿਹੜਾ ਸੂਆ ਬਾਈ?
ਇਹ ਵੀਰੇ ਤੀਜੇ ਸੂਏ ਸੂਣਾ ਇਹਨੇ, ਤੇ ਇਹਦੇ 40 ਦਿਨ ਬਾਕੀ ਨੇ ਵੀਰੇ ਹੁਣ ਸੂਣ ਚ।
ਠੀਕ ਆ ਜੀ, ਪੂਰੇ ਥਣਾਂ ਦੀ ਗਾਰੰਟੀ ਦੇ ਦੇਗਾ?
ਹਾਂਜੀ ਵੀਰੇ, ਥਣਾਂ ਦੀ ਫੁੱਲ ਗਾਰੰਟੀ ਆ ਵੀਰੇ, ਪੂਰੀ ਗਾਰੰਟੀ ਆ।
ਛਰਲਾ ਛਿੱਟਾ ਕੋਈ ਘੱਟ ਵੱਧ ਧਾਰ ਟੈਟ ਫੈਟ?
ਨਹੀਂ ਵੀਰੇ, ਪੂਰੀ ਗਾਰੰਟੀ ਆ ਆਪਣੀ।
ਥਣਾਂ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਦੇ ਦਾਂਗੇ ਆਪਾਂ ਇਹਦੀ।
ਆਪਣੇ 2 ਸੂਏ ਚੋਏ ਹੋਏ ਨੇ, ਇਹ ਪਹਿਲੜ ਲੈ ਕੇ ਆਂਦੀ ਤੀ, ਪਹਿਲੇ ਵੀ ਚੋਏ ਆਪਣੇ, ਦੂਜੇ ਸੂਏ 14.5 ਕਿਲੋ ਦੁੱਧ ਦਿੰਦੀ ਰਹੀ ਆ ਵੀਰੇ।
14.5 ਕਿਲੋ ਕੰਡੇ ਦਾ ਗਾਰੰਟੀ ਦੇ ਦੇਗਾ 14.5 ਦੀ,
ਹਾਂਜੀ ਵੀਰੇ। ਹਾਂਜੀ ਹਾਂ ਵੀਰੇ, ਪੂਰੀ ਗਾਰੰਟੀ ਹੈ ਜੀ।
14.5 ਕਿਲੋ ਕੰਡੇ ਦੀ।
ਹਾਂਜੀ ਵੀਰੇ।
ਦੇਖ ਲਾ ਹੁਣ ਤਾਂ ਘਟਾ ਲਾ ਕਿਲੋ 2 ਕਿਲੋ।
ਨਹੀਂ ਨਹੀਂ ਵੀਰੇ, ਆਪਾਂ ਚੋਇਆ ਹੋਇਆ ਜਿਹੜਾ ਯਾਰ ਆਪਾਂ ਨੂੰ ਪਤਾ ਆ, ਆਪਾਂ ਤਸੱਲੀ ਆ ਆਪਾਂ ਨੂੰ, ਆਪਾਂ ਉਹਦੀ ਜ਼ਿੰਮੇਵਾਰੀ ਲਵਾਂਗੇ।
ਠੀਕ ਆ, ਠੀਕ ਆ ਗੱਲ। ਇਹਦੇ ਪੈਸੇ ਕਿੰਨੇ ਲਵਾਂਗੇ ਅੱਜ 40 ਦਿਨ ਦੀ ਕੱਚੀ ਦੇ?
ਇਹ ਵੀਰੇ 1,05,000 ਦੀ ਛੱਡ ਦਾਂਗੇ ਆਪਾਂ।
1.5 ਦੀ ਮਾਨਤਾਨ ਕਰ ਦਾਂਗੇ ਉਹ ਚੋਂ।
ਹਾਂਜੀ ਵੀਰੇ, ਬਸ ਸੋੜ ਸੱਪਾ ਕਰਾਂਗੇ ਵੀਰੇ।
ਤੀਜੇ ਸੂਏ ਐਤਕੀ ਤੈਨੂੰ ਕਿਲੋ 2 ਕਿਲੋ ਕੰਡੇ ਦਾ ਹੋਰ ਵਧਾਉਣਾ ਚਾਹੀਦਾ।
ਹਾਂਜੀ ਵੀਰੇ ਹਾਂ, ਮਤਲਬ ਆਪਾਂ 14.5 ਚ ਹੋਏ ਵੀ ਆਪਾਂ 14.5 ਦੀ ਗਾਰੰਟੀ ਦੇਵਾਂਗੇ, ਹੋ ਸਕਦਾ 16 ਕਰ ਜੇ 15 ਦੇ ਜੇ।
ਫੇਰ ਵੀ ਤੁਸੀਂ ਹਾਂ ਬਾਈ 14.5 ਦੀ ਗਾਰੰਟੀ ਦਿੰਦਾ, ਤੁਸੀਂ 14 ਮੰਨ ਕੇ ਯਾਰ ਬਾਈ ਤੋਂ ਜਿਹੇ ਲੈ ਲਈ ਤੁਹਾਡੀ ਉਹ ਸੇਵਾ ਹੈ।
ਹਾਂਜੀ ਵੀਰੇ।
ਕਿਲੋ ਬਾਜੇ ਅੱਧਾ ਕਿਲੋ ਬਾਜੇ, ਬਾਡੀ ਦੀ ਸੋਹਣੀ ਆ, ਚੜਾਈ ਵਾਲੀ ਆ, ਹਾਈਟ ਦਰਮਿਆਨੀ ਆ ਤੇ ਚਗਾਲਾ ਇਹ ਵੀ ਕਰੀ ਜਾਂਦੇ ਆ। ਪਸ਼ੂ ਸਾਰੇ ਠੰਡੇ ਨੇ ਸੁਭਾਅ ਦੇ, ਗਰਮ ਵਾਲਾ ਸੀਨ ਨਹੀਂ ਹੈਗਾ ਕਿਸੇ ਵੀ ਪੱਖ ਤੋਂ, ਕਿਉਂਕਿ ਟੋਬੇ 'ਚ ਜਿਹੜੇ ਪਸ਼ੂ ਜਾਂਦੇ ਨੇ ਉਹ ਠੰਡੇ ਰਹਿੰਦੇ ਆ ਸੁਭਾਅ ਦੇ। ਇਹ ਆ ਗਈ ਸੱਜਣੋ 4 ਨੰਬਰ ਤੇ 40 ਦਿਨ ਬਾਕੀ। ਤੇ ਆਹ ਤੋਰ ਦੋ ਜੀ ਹੁਣ 5 ਨੰਬਰ ਵਾਲੀ। ਇਹ ਕਿਹੜਾ ਸੂਆ ਸੂੰਦੀ ਆ ਬਾਈ?
ਇਹਨੇ ਵੀਰੇ ਤੀਜਾ ਸੂਣਾ ਜੀ।
ਤੀਜਾ ਸੂਆ।
ਹਾਂਜੀ
ਸਿੰਗ ਦੋਨੇ ਘਸਾ ਰੱਖੇ ਨੇ ਹਨਾ?
ਹਾਂ ਵੀਰੇ।
ਹਾਂ, ਸਿੰਗ ਘਸਾ ਕੇ ਨਾ ਦਾਤੀ ਸਿੰਗੇ ਜੇ ਹੋ ਰਹੇ ਨੇ, ਜੱਚਦੇ ਨੇ ਬਾਡੀ ਦੇ ਹਿਸਾਬ ਨਾਲ, ਕੋਈ ਬੁਰੇ ਨਹੀਂ ਲੱਗਦੇ ਹੈਗੇ ਇਹਦੇ।
ਇਹਦਾ ਕੀ ਰਿਕਾਰਡ ਆ ਦੁੱਧ ਦਾ?
ਇਹਦਾ ਵੀਰੇ ਆਪਾਂ 15 ਕਿਲੋ ਕੰਡੇ ਲਾਏ ਹੋਏ ਜੀ ਦੁੱਧ।
15 ਕਿਲੋ ਕੰਡੇ ਤੇ
ਹਾਂਜੀ, ਆਪਣੀ ਚੋਈ ਵੀ ਆ। ਹਾਂ ਜੀ, ਆਪਾਂ ਇਹ ਦੂਏ ਸੂਏ ਸੂਣ, ਮਤਲਬ ਸੂ ਕੇ ਦੁੱਧ ਮਿਣ ਕੇ ਕੰਡੇ ਤੇ ਲਾ ਕੇ ਲੈ ਕੇ ਆਂਦੀ ਸੀ।
ਸਾਰਾ ਸੂਆ, ਹੁਣ ਤੀਜਾ ਸੂਗੀ।
ਹਾਂਜੀ ਵੀਰੇ, ਤੀਜੇ ਵਾਸਤੇ ਗੱਭਣਾ ਜੀ।
ਕਿੰਨਾ ਟਾਈਮ ਰਹਿੰਦਾ ਇਹਦਾ?
ਇਹ ਅੱਠਵਾਂ ਲੱਗ ਗਿਆ ਵੀਰੇ ਨੂੰ, 7 ਮਹੀਨਿਆਂ ਦੀ ਆ ਪੂਰਿਆਂ ਦੀ।
ਕਿ ਪੂਰਿਆਂ ਦੀ 7 ਹੋ ਗਏ। ਕੈ ਤਰੀਕ ਤੋਂ ਲੱਗ ਗਿਆ 8ਵਾਂ ਨੂੰ?
ਅੱਠਵਾਂ ਵੀਰੇ ਨੂੰ ਆਹ 26 ਤਰੀਕ ਨੂੰ ਲੱਗਿਆ ਤੇ ਜੀ ਕੱਲੇ।
ਕੱਲ੍ਹ ਹੀ ਲੱਗਿਆ 8ਵਾਂ, ਪੂਰੇ 7 ਦੀ ਗੱਭਣ ਹੈ।
ਹਾਂਜੀ ਹਾਂ ਵੀਰੇ, ਪੂਰੇ 7 ਦੀ ਗੱਭਣ ਹੈ ਜੀ,
15 ਕਿਲੋ ਕੰਡੇ ਵਾਲੀ ਗਾਰੰਟੀ ਹੈ ਇਹਦੀ।
ਗਾਰੰਟੀ ਹੈ ਵੀਰੇ। ਆਪਾਂ ਲੀਟਰ ਆਹ ਕੰਡੇ ਲਾ ਕੇ ਲੈ ਕੇ ਆਂਦਾ ਸੀ ਵੀਰੇ।
15 ਕਿਲੋ ਦੁੱਧ, ਬਾਡੀ ਬੂਡੀ ਦੀ ਬਾਹਲੀ ਸ਼ਾਨਦਾਰ ਹੈ। ਕੱਲੇ ਸਿੰਗ ਤੇ ਨਾ ਜਾਇਓ, ਬਾਡੀ ਬੂਡੀ ਦੇਖ ਲਓ। ਜੇ ਕਿਸੇ ਭਰਾ ਨੇ ਜੋੜਾ ਲੈਣਾ ਹੋਇਆ ਬਾਈ ਇਹ 40 ਦਿਨ ਤੇ 3 ਮਹੀਨਿਆਂ ਦੀ, ਹੈ
ਜੋੜਾ ਦੇ ਦਾਂਗੇ ਵੀਰੇ, ਕੋਈ ਨਹੀਂ, ਥੋੜਾ ਬਹੁਤਾ ਮਾਨਤਾਨ ਕਰ ਦਾਂਗੇ ਜੋੜੇ 'ਚ,
5000 ਛੱਡ ਦਾਂਗੇ ਜੋੜੇ ਚੋਂ, ਹੈ 5 ਦਾ ਮਾਨਤਾਨ ਕਰ ਦਾਂਗੇ, ਕਰ ਦਾਂਗੇ।
ਛੱਡ ਦਾਂਗੇ ਵੀਰੇ, ਕੋਈ ਗੱਲ ਨਹੀਂ, ਛੱਡ ਦਾਂਗੇ, ਕਰ ਦਾਂਗੇ ਵੀਰੇ।
ਲਾਣੇਦਾਰ ਕਹਿੰਦਾ ਯਾਰ ਜੇ ਕਿਸੇ ਭਰਾ ਨੇ ਨਾ ਜੋੜਾ ਲਿਜਾਣਾ ਹੋਇਆ 30 ਕਿਲੋ ਦੁੱਧ ਦਾ ਆਈਡੀਆ ਮੰਨ ਕੇ ਲਈਓ ਤੁਸੀਂ।
ਹਾਂਜੀ ਵੀਰੇ, ਪੂਰੀ ਗਾਰੰਟੀ ਹੈ ਵੀਰੇ 30 ਕਿਲੋ ਦੀ।
ਹਾਂ ਹਾਂ, 30 ਕਿਲੋ ਦੀ ਬਾਈ ਕਹਿੰਦਾ,
15 ਇਹਦਾ, 14.5 ਇਹਦਾ, ਕੰਡੇ ਲੱਗਿਆ ਹੋਇਆ ਵੀਰੇ ਦੁੱਧ ਦਾ।
ਠੀਕ ਹੈ ਗੱਲ।
ਹਾਂਜੀ ਵੀਰੇ,
ਅੱਧਾ ਕਿਲੋ ਤੁਸੀਂ ਜ਼ੋਰ ਮਾਰ ਲਿਆ, 29.5 ਦਾ ਬਾਈ ਨੇ ਦੱਸ ਹੀ ਦਿੱਤਾ ਵੀ ਇਹਨਾਂ ਦਾ ਜੋਖਿਆ ਹੋਇਆ ਆਪਾਂ ਨੇ ਦੁੱਧ ਕੰਡੇ ਲਾ ਕੇ।
ਹਾਂਜੀ ਹਾਂਜੀ ਵੀਰੇ।
ਇਹਦਾ ਰੇਟ ਕੀ ਰਹੂਗਾ ਜੀ?
ਇਹ ਆਪਾਂ ਵੀਰੇ 75,000 ਦੀ ਦੇ ਦਾਂਗੇ ਜੀ।
75 ਦੀ, ਉਹ ਇੱਕ 5 ਦੀ।
ਹਾਂਜੀ, ਉਹ ਇੱਕ 5 ਦੀ ਜੀ
ਠੀਕ ਹੈ, 1 ਲੱਖ ਤੇ 75 ਦਾ ਜੋੜਾ ਦੇ ਦਾਂਗੇ।
ਦੇ ਦਾਂਗੇ ਵੀਰੇ, ਕੋਈ।
ਆਓ 5000 ਡਾ ਦਾਂਗੇ ਉਹਦਾ।
ਹਾਂਜੀ ਹਾਂ ਵੀਰੇ।
ਠੀਕ ਹੈ ਗੱਲ। ਤੇ ਹੁਣ ਮਾਰਦੇ ਗਰੀ ਆਹ ਝੋਟੀ ਦੇ ਕੈਮਰਾ, ਚਗਾਲੀ ਇਹ ਵੀ ਕਰਦੀ ਮਿਲੂਗੀ ਤੁਹਾਨੂੰ। ਪਸ਼ੂ ਉਹ ਗੱਲਬਾਤ ਨਹੀਂ ਹੋਊਗੀ। ਇੱਕ ਵਾਰੀ ਨਾਲ ਇਹਦੀ ਪੂੰਛ ਵੀ ਦਿਖਾ ਦੇ ਇਧਰੋਂ ਬਾਈ। ਕਈ ਭਰਾ ਕਹਿੰਦੇ ਨੇ ਨਾ ਵੀ ਤੁਸੀਂ ਨੇ ਇਹ ਦੱਸਿਆ ਨਹੀਂ, ਇਹ ਤਕਰੀਬਨ ਤਕਰੀਬਨ ਠੀਕ ਹੋਈ ਵੀ ਆ। ਥੋੜੇ ਵਾਲ ਜੇ ਬਾਈ ਕਹਿੰਦਾ ਝੜਨ ਲੱਗ ਪਏ ਸੀ ਇਹਦੇ, ਸੈੱਟ ਬੈਟ ਕਰਾਈ ਹੋਈ ਆ। ਬਾਈ ਛੱਡ ਦਿਓ ਜੀ, ਤੋਰ ਦੋ ਖੋਲ ਕੇ। ਇਹਦਾ ਸੂਆ ਕਿਹੜਾ ਜੀ?
ਇਹ ਦੂਜਾ ਸੂਆ ਸੂਈ ਵੀ ਹੈ ਵੀਰੇ।
ਤੀਜਾ ਸੂਆ,
ਹਾਂ ਵੀਰੇ, ਤੀਜੇ ਵਾਸਤੇ ਗੱਭਣਾ ਜੀ।
ਸਿੰਗਲ ਹੱਡੀ ਆ ਗਈ ਹੈ ਨਾ।
ਹਾਂਜੀ ਵੀਰੇ, ਇਹ 3 ਮਹੀਨਿਆਂ ਦੀ ਹੈ ਵੀਰੇ।
ਕਿੰਨੇ ਟਾਈਮ ਦੀ ਗੱਭਣਾ ਬਾਈ ਇਹ? ਇੱਕ ਗੱਲ ਹੋਰ ਦੱਸਦਾ ਨਾ, ਜਦੋਂ ਮੁੜੂਗੀ ਘਰੀ ਦਿਖਾ ਦੀ, ਉਹ ਤੁਰੀ ਜਾਂਦੀ ਹੋਈ ਚਗਾਲਾ ਕਰੀ ਜਾਂਦੇ। ਤੇ ਸਿੰਗ ਦਾ ਜਿਹੜਾ ਡਿਜ਼ਾਈਨ ਆ ਦੋਨੇ ਸਿੰਗਾਂ ਦਾ ਬਿਲਕੁਲ ਇੱਕੋ ਜਿਹਾ ਡਿਜ਼ਾਈਨ ਆ ਰਿਹਾ ਦੋਏ ਸਿੰਗਾਂ ਦਾ। ਇੱਥੇ ਰੋਕ ਲਈ ਜੀ, ਇੱਥੋਂ ਦਿਖਾ ਦੇ, ਬਿਲਕੁਲ ਇੱਕ ਨਾਲ ਦਾ ਡਿਜ਼ਾਈਨ ਆ ਦੋਨੇ ਸਿੰਗਾਂ ਦਾ। ਇਹ ਆ ਗਈ ਸਿੰਗਲ ਹੱਡੀ 'ਚ, ਲੈ ਚੱਲੋ ਜੀ। ਕਈ ਜਿਵੇਂ ਆਪਾਂ ਕਹਿੰਦੇ ਨੇ ਨਾ ਚੋਬਰ ਪਤਲੀ ਗਲੀਟ ਦੇ ਹੁੰਦੇ ਨੇ, ਉਹ ਸਿਸਟਮ ਆ ਗਿਆ ਇਹਦਾ। ਇਹ ਆ ਗਈ ਸਿੰਗਲ ਹੱਡੀ 'ਚ। ਕਿੰਨੇ ਮਹੀਨਿਆਂ ਦੀ ਗੱਭਣਾ ਬਾਈ?
ਇਹ ਵੀਰੇ 3 ਮਹੀਨਿਆਂ ਦੀ ਹੈ ਜੀ, 2 ਕੁ ਦਿਨ ਘੱਟਦੇ ਨੇ 3 ਮਹੀਨਿਆਂ ਤੋਂ ਜੀ ਇਹਦੇ।
2 ਦਿਨ ਘੱਟ ਨੇ 3 ਮਹੀਨਿਆਂ ਤੋਂ।
ਹਾਂ ਜੀ, ਹਾਂਜੀ
ਆ ਜਾਣਕਾਰੀ ਗੱਭਣਾ ਦੀ ਜੈਨੂਅਨ ਦੇ ਜਿੰਨੀ ਵੀ ਦੇਵੇਂਗਾ।
ਹਾਂਜੀ ਹਾਂ ਵੀਰੇ, ਅਗਲਾ ਆਪਦੀ ਤਸੱਲੀ ਕਰਕੇ ਲੈ ਕੇ ਜਾਵੇ।
ਤੇ ਬਾਕੀ ਬਾਈ ਉਰੋਂ ਆਪਦਾ ਗੱਭਣ ਚੈੱਕ ਪਾਸ ਕਰਾ ਕੇ ਲੈ ਜਿਓ, ਕਿਉਂਕਿ ਮੈਂ ਡਾਕਟਰ ਨਹੀਂ ਹੈਗਾ ਵੀ ਮੈਂ ਤੁਹਾਨੂੰ ਬਾਂਹ ਪਾ ਕੇ ਦੱਸਦਾ ਜਾਂ ਸਕੈਨ ਕਰਕੇ ਦੱਸਦਾ।
ਹਾਂਜੀ ਵੀਰੇ,
ਆ ਬਾਅਦ ਚੋਂ ਲਾਂਭੇ ਵਾਲਾ ਕੰਮ ਨਾ ਕਰਿਆ ਕਰੋ, ਆਪਦਾ ਪਹਿਲੀ ਚੈੱਕ ਕਰਾ ਕੇ ਪਸ਼ੂ ਅਗਲੇ ਦੇ ਘਰੋਂ ਲੈ ਜਾਇਆ ਕਰੋ।
ਆਪਣੇ ਕੋਲ ਵੀਰੇ ਅਗਲਾ ਦੁੱਧ ਮਿਣ ਕੇ ਲੈ ਕੇ ਜਾਵੇ, ਚੈੱਕ ਪਾਸ ਕਰਾ ਕੇ ਲੈ ਕੇ ਜਾਵੇ, ਆਪਣੀ ਆਪਣੇ ਕਿੱਲੇ ਦੀ ਉਹ ਗਾਰੰਟੀ ਆ।
ਠੀਕ ਹੈ ਜੀ।
ਅਗਲਾ ਬਾਅਦ ਚ ਕਹੇ ਵੀ ਆਪਦੇ ਘਰੇ ਤੇ ਜਾ ਕੇ।
ਕਿੰਨਾ ਦੁੱਧ ਹੈ, ਕਿੰਨਾ ਦੁੱਧ ਹੈ ਇਹਦੇ ਕੋਲੇ ਹੁਣ 3 ਮਹੀਨੇ ਦੀ ਗੱਭਣ ਕੋਲੇ?
ਇਹਦੇ ਥੱਲੇ ਹੈਗਾ ਵੀਰੇ ਹੋਊ 8.5 ਦੇ ਲਗਭਗ, ਆਪਾਂ 8 ਕਿਲੋ ਦੀ ਗਾਰੰਟੀ ਆ, ਮਿਣ ਕੇ ਦੇਵਾਂਗੇ ਵੀਰੇ ਐਨ, ਚਾਹੇ 5 ਟਾਈਮ 6 ਟਾਈਮ ਵਾਲਾ।
8 ਲੀਟਰ ਬਣਾ ਦੇਗਾ, 4 ਟਾਈਮ ਬਣਾ ਦੇਗਾ। ਭੱਜਦਾ ਤਾਂ ਨਹੀਂ ਕਿਸੇ ਤੋਂ?
ਨਹੀਂ ਵੀਰੇ, ਕੋਈ ਚੱਕਰ ਹੀ ਨਹੀਂ।
ਪੈਸੇ ਕਿੰਨੇ ਲਵੇਂਗਾ ਇਹਦੇ?
ਇਹ ਆਪਾਂ ਵੀਰੇ 70,000 ਦੀ ਦੇ ਦਾਂਗੇ
ਪੂਰੇ ਦੀ?
ਪੂਰੇ ਦੀ ਜੀ।
ਮਾਨਤਾਨ ਕੋਈ
2000 ਘੱਟ ਕਰ ਲਾਂਗੇ, 68 ਦੀ ਛੱਡ ਦਾਂਗੇ।
ਹੈ ਪੂਰੇ 68 ਦੀ, 67 ਦੀ ਦੇ ਦਾਂਗੇ ਯਾਰ, 1000 ਹੋਰ ਛੱਡ ਦਾਂਗੇ, 67,000 ਦੀ ਦੇ ਦਾਂਗੇ ਫਿਕਸ ਜੀ, ਕੋਈ ਗੱਲ ਨਹੀਂ।
ਚਲੋ ਕਰ ਦਾਂਗੇ ਵੀਰੇ, ਕੋਈ ਗੱਲ ਨਹੀਂ।
ਜਿੰਨਾ ਕੁ ਜ਼ੋਰ ਮੇਰਾ ਹੈਗਾ ਬਾਈ ਹੋਰਾਂ ਤੇ ਮਾਰੀ ਜਾਂਦਾ ਮੈਂ, ਏਦੂ ਬਾਅਦ ਤੰਗ ਨਾ ਕਰਿਓ ਸੱਜਣੋ, ਕਿਉਂਕਿ ਮੈਂ ਸੂਈ ਬਾਈ ਹੋਰਾਂ ਦੀ ਮੈਂ ਸਿਰੇ ਹੀ ਲਾਤੀ ਜੰਮੀ ਹੁਣ।
ਹਾਂ ਵੀਰੇ, ਜਿਹੜੇ ਰੇਟ ਹੋ ਗਏ ਆਪਣੇ ਇਹਨਾਂ ਚੋਂ ਸੋੜੇ ਹੋਣ।
ਤੇ ਹੁਣ ਮਾਰਦੇ ਗਰੀ ਆ ਝੋਟੀ ਤੇ ਕੈਮਰਾ, ਝੋਟੀ ਇਹ ਵੀ ਨਵੀਂ ਆ, ਤੋਰੋ ਜੀ ਖੋਲ ਕੇ। ਇਹ ਦੋ ਤਾਜ਼ੀਆਂ ਨੇ, ਬੱਚੇ ਇਹਨਾਂ ਦੇ ਐਕਸਪਾਇਰ ਹੋ ਗਏ ਹਨਾ,
ਹਾਂਜੀ ਵੀਰੇ, ਇਹ ਤਾਂ ਵੀਰੇ ਜਮਾ ਮਤਲਬ ਤਾਜ਼ੀਆਂ ਚ ਆ, ਮਹੀਨੇ ਤੋਂ ਕੁਛ ਦਿਨ ਉੱਪਰ ਨੇ ਉਹ।
ਚਾਹੇ ਅਗਲਾ ਡਾਕਟਰ ਤੋਂ ਚੈੱਕ ਕਰਾ ਲੇ, ਕਿਉਂਕਿ ਡਾਕਟਰ ਦੱਸ ਦਿੰਦਾ ਹੁੰਦਾ ਕਿੰਨੇ ਟਾਈਮ ਦੀ ਸੂਈ ਆ।
ਹਾਂਜੀ ਹਾਂ ਵੀਰੇ, ਹਾਂਜੀ ਹਾਂ, ਹਾਂਜੀ ਹਾਂ ਵੀਰੇ, ਚੈੱਕ ਕਰਾ ਲਵੇ, ਕੋਈ ਚੱਕਰ ਨਹੀਂ।
ਆ ਕਿਤੇ ਮਹਾ 5-7 ਮਹੀਨੇ ਸੂਈ ਦੇ ਦੇ।
ਹਾਂਜੀ ਵੀਰੇ, ਜਿਹੜੀ ਇਹਦੇ ਨਾਲ ਵਾਲੀ ਆ ਉਹ ਹੈਗੀ ਆ ਵੀਰੇ 3 ਮਹੀਨੇ ਦੇ ਲਗਭਗ ਸੂਈ ਵੀ, ਉਹ 40 ਦਿਨਾਂ ਦੇ ਮਤਲਬ ਟੀਕਾ ਲੱਗੇ ਨੂੰ ਹੋ ਗਿਆ ਉਹਨੂੰ।
ਠੀਕ ਹੈ, ਠੀਕ ਹੈ। ਆ ਚਗਾਲਾ ਇਹ ਵੀ ਕਰੀ ਜਾਂਦੀ ਹੈ ਨਾ, ਚਗਾਲੀ ਝੋਟੀ ਇਹ ਵੀ ਕਰੀ ਜਾਂਦੀ ਆ, ਸਿੰਗਲ ਹੱਡੀ ਆ।
ਹਾਂਜੀ ਵੀਰੇ,
ਇੱਕ ਗੱਲ ਤੁਹਾਨੂੰ ਹੋਰ ਦੱਸਦਾ ਨਾ, ਗਰਦਨ ਗੁਰਦਨ ਵੀ ਬਹੁਤ ਲੰਬੀ ਆ ਗਈ ਤੇ ਸਿੰਗ ਦਾ ਡਿਜ਼ਾਈਨ ਵੀ ਬਹੁਤ ਸ਼ਾਨਦਾਰ ਹੈ। ਬਣਨ ਵਾਲੀ ਆਈਟਮ ਆ, ਜੇ ਕਿਸੇ ਸੱਜਣ ਨੇ ਲਿਜਾ ਕੇ ਰੈਡੀ ਕਰਨੀ ਆ, ਕਿਉਂਕਿ ਜੇ ਕਿਸੇ ਭਰਾ ਨੇ ਤਿਆਰ ਕਰਨੀ ਆ, ਵਧੀਆ ਬਣਨ ਵਾਲੀ ਝੋਟੀ ਆ। ਇਹਨੂੰ ਸਮਾਰ ਕੇ ਜੇ ਤੋਰ ਦੇ ਬਈ, ਐਨ ਘੁਮਾ ਦੇ, ਐਨ ਘੁਮਾ ਦੇ, ਘੁਮਾ ਦੇ।
ਇਹ 6 ਦੰਦ ਆ ਵੀਰੇ ਮੂੰਹੋਂ।
ਦੰਦਾਂ 'ਚ 6 ਦੰਦ, ਸੂਆ ਸੂਆ ਪਹਿਲਾ ਸੂਈ ਆ।
ਹਾਂਜੀ, ਪਹਿਲੜਾ ਵੀਰੇ।
ਕਿੰਨਾ ਦੁੱਧ ਆ ਹੁਣ?
ਹੁਣ ਵੀਰੇ ਮੌਕੇ ਤੇ 8 ਕਿਲੋ ਹੈ ਜੀ।
8 ਕਿਲੋ ਹੈਗਾ।
ਹਾਂਜੀ ਵੀਰੇ, ਉਸ ਕੱਟਰੂ ਮਰ ਗਿਆ ਕੁਛ ਯਾਰ, ਬਰਸੀਨ ਹੁਣ ਖਤਮ ਹੋਣ ਕਰਕੇ ਸਾਰੀ ਡੰਗਰ 1.5-2 ਕਿਲੋ ਦੁੱਧ ਘਟੇ ਹੋਏ ਨੇ।
ਅੱਛਾ ਠੀਕ ਆ। ਹਰਾ ਚਾਰਾ ਬਾਈ ਕਹਿੰਦਾ ਖਤਮ ਹੋ ਗਿਆ, ਜਿਹੜੇ ਪਸ਼ੂ ਹਰੇ ਪੱਠੇ ਤੇ ਲੱਗਿਆ ਨਾ, ਉਹ ਕਿਲੋ 2 ਕਿਲੋ ਦੁੱਧ ਘੱਟ ਜਾਂਦੇ ਹੁੰਦੇ ਆ।
ਹਾਂਜੀ ਵੀਰੇ, ਜੇ ਕਿਸੇ ਕੋਲ ਜਿਵੇਂ ਅਗਲਾ ਲੈ ਕੇ ਜਾਂਦਾ ਹਰਾ ਚਾਰਾ ਹੋਇਆ ਤਾਂ ਵਧਣਗੇ ਵੀਰੇ 1.5 ਤੋਂ 2 ਕਿਲੋ ਸਾਰੀ।
ਠੀਕ ਆ ਗੱਲ ਆ। ਮੱਕੀ ਮੁੱਕੀ ਕਿਸੇ ਸੱਜਣ ਕੋਲੇ ਹੁੰਦੀ ਆ ਤਿਆਰ। ਚਵਾਈ ਦੀ ਕਿਵੇਂ ਆ ਇਹ?
ਚਵਾਈ ਦੀ ਫੋਕੀ ਹੈ ਵੀਰੇ।
ਤੇ ਜਿੰਨੀਆਂ ਗੱਬਣਾ ਭੇਜਾਂਗੇ ਸਾਰੀਆਂ ਦੀ ਗਾਰੰਟੀ ਹੋਊ ਚਵਾਈ ਚੱਪੇ ਦੀ?
ਹਾਂਜੀ ਹਾਂ ਵੀਰੇ, ਪੂਰੀ ਗਾਰੰਟੀ ਹੈ ਜੀ।
ਚਵਾਈ ਦੀ ਬਾਈ ਕਹਿੰਦਾ ਗਾਰੰਟੀ ਆ। ਦੁੱਧ 8 ਕਿਲੋ ਆ, ਡੰਗ ਤੋਂ ਡੰਗ ਚਵਾ ਦਿਆਂਗੇ।
ਹਾਂਜੀ ਵੀਰੇ, ਚਾਹੇ ਅਗਲਾ ਹੀ 4 ਟਾਈਮ ਚ ਹੋਵੇ, ਜਾਂ ਅਗਲੇ ਨੇ ਪੈਸੇ ਲਾਉਣੇ ਨੇ, ਕੋਈ ਚੱਕਰ ਨਹੀਂ।
ਮਿਲਦੀ ਕਿਵੇਂ ਆ ਇਹ? ਮਿਲਦੀ ਕਿਵੇਂ ਬਾਈ? ਮਿਲਦੀ ਭਾੜਾ ਵੀ ਨਹੀਂ ਮੰਗਦੀ, ਟੀਕਾ ਟੱਪਾ ਵੀ ਨਹੀਂ ਮੰਗਦੀ।
ਥਾਪੀ ਤੇ ਵੀਰੇ, 2 ਟਾਈਮ ਥਾਪੀ ਤੇ ਜੀ। ਨਹੀਂ ਨਹੀਂ ਜੀ, ਆ ਵੀ ਵੀਰੇ 2 ਟਾਈਮ ਥਾਪੀ ਤੇ ਆ ਜਿਹੜੀ ਚੈੱਕ ਪਾਸ ਦੀ।
ਠੀਕ ਆ ਗੱਲ।
ਹਾਂਜੀ ਵੀਰੇ,
ਤੇ ਜਿਹੜੀ ਉਧਰ ਦਿਖਾਈ ਆ ਬਿਨਾਂ ਬੱਚੇ ਤੋਂ, ਉਹ 90,000 ਵਾਲੀ, ਉਹ ਭਾੜੇ ਤੇ।
ਉਹ ਪਹਾੜੇ ਤੇ ਆ ਵੀਰੇ, ਫੀਡ ਪਾ ਕੇ ਹਾਂ ਬਹਿ ਜਾਓ ਬਸ।
ਠੀਕ ਆ ਗੱਲ। ਇਹਦੇ ਪੈਸੇ ਕਿੰਨੇ ਲੈ ਲਾਂਗੇ ਇਹ ਝੋਟੀ ਦੇ?
ਇਹ ਵੀਰੇ ਆਪਾਂ 65,000 ਦੀ ਛੱਡ ਦਾਂਗੇ ਜੀ, ਫਿਕਸ ਜਮਾ।
ਜਮਾ ਫਿਕਸ ਜੀ 65 ਦੀ ਬਾਈ ਕਹਿੰਦਾ ਆਪਾਂ ਦੇ ਦਾਂਗੇ।
ਹਾਂ ਜੀ, ਜਮਾ ਫਿਕਸ।
ਦੁੱਧ 8 ਕਿ 8.5 ਆ, ਚਲੋ 8 ਮੰਨ ਕੇ ਆ ਜਾਓ ਤੁਸੀਂ। ਤੇ ਚੋਣ ਚਬਾਉਣ ਦੀ ਵੀ ਬਹੁਤ ਸ਼ਾਨਦਾਰ ਹੈ। ਤੇ ਹੁਣ ਮਾਰਦੇ ਗਰੀ ਅਗਲੇ ਨੰਬਰ ਵਾਲੀ ਝੋਟੀ ਦੇ ਕੈਮਰਾ, ਤੋਰ ਬਾਈ ਖੋਲ ਕੇ। ਥਣ ਰੱਖਦੀ ਆ ਮੁੱਠੀ ਦਾ, ਲੇਵਾ ਰੱਖਦੀ ਆ ਜਮਾ ਟੈਟ ਗਾਵਾਂ ਵਾਂਗੂ, ਨਾਲ ਲੱਗਵਾ ਫਸਮਾ, ਹਵਾਨਾ ਰੱਖਦੀ ਆ ਚੌੜਾ ਪੂਰਾ। ਤੇ ਝੋਟੀ ਚੰਗੀ ਆ ਇਹ। ਪਛਾਣ ਵਾਲੇ ਪੱਖ ਤੋਂ ਦਿਖਾਈ ਗਰੀ ਇਹਦਾ ਲੇਵਾ, ਤੋਰਾ ਦਿਖਾ, ਤੋਰਾ ਕਿਵੇਂ ਕਰਦੀ ਆ, ਜਿਵੇਂ ਗਾਵਾਂ ਦਾ ਤੋਰਾ ਨਹੀਂ ਹੁੰਦਾ ਵੀ ਫਸ ਫਸ ਕੇ ਤੁਰਦੀਆਂ ਹੁੰਦੀਆਂ, ਉਹ ਸਿਸਟਮ ਆ। ਜਦੋਂ ਇਹ ਜਮਾ ਤਾਜ਼ੀ ਹੋਈ ਨਾ, ਬੱਚਾ ਇਹਦੇ ਮੂਹਰੇ ਖੜਾ ਹੋਇਆ, ਉਦੋਂ ਭਲਵਾਨਾਂ ਹੀ ਤੁਰੂਗੀ ਫਸ ਫਸ ਕੇ। ਤੇ ਹੁਣ ਕਿੰਨੇ ਟਾਈਮ ਦੀ ਸੂਈ ਹੋ ਗਈ ਬਾਈ? ਔਰ ਲੰਬੀ ਲੈ ਜਾ ਇਹਨੂੰ।
ਇਹ ਵੀਰੇ ਹੈਗੀ ਆ 3 ਮਹੀਨਿਆਂ ਦੇ ਲਗਭਗ ਜੀ।
3 ਮਹੀਨਿਆਂ ਦੀ ਗੱਬਣ ਕਿੰਨੀ?
ਹਾਂ ਜੀ, ਇਹ 40 ਦਿਨਾਂ ਦਾ ਮਤਲਬ ਟੀਕਾ ਲੱਗੇ ਨੂੰ ਹੋ ਗਏ ਜੀ।
ਠੀਕ ਹੈ, ਉਹਦੀ ਕੋਈ ਗਾਰੰਟੀ ਨਹੀਂ।
ਹਾਂਜੀ, ਤੇ ਉਸ ਤੋਂ ਬਾਅਦ ਮਤਲਬ ਬਾਈ ਟਪਾ ਗਈ ਜੀ, ਕੋਈ ਹਰਕਤ ਕਰੀ ਨਹੀਂ।
ਠੀਕ ਹੈ ਗੱਲ, ਠੀਕ ਹੈ, ਪਰ ਆਪਾਂ ਗਾਰੰਟੀ ਨਹੀਂ ਦਿੰਦੇ।
ਨਹੀਂ, ਉਹ ਕੋਈ ਗਾਰੰਟੀ ਨਹੀਂ ਆਪਣੀ ਜੀ, ਜਿੰਨਾ ਚਿਰ ਚੈੱਕ ਹੀ ਨਹੀਂ ਹੋਈ ਜੀ, ਉਹਦੀ ਕਾਹਦੀ ਗਾਰੰਟੀ ਹੈ ਜੀ।
ਹਾਂ, ਠੀਕ ਹੈ ਗੱਲ ਆ। 40 ਦਿਨ ਦਾ ਬਾਈ ਕਹਿੰਦਾ ਟੀਕਾ ਇਹਦੇ ਲੱਗਿਆ ਹੋਇਆ। ਤੇ ਦੁੱਧ ਹੁਣ ਕਿੰਨਾ ਬਾਈ
ਇਹ ਥੱਲੇ 9 ਕਿਲੋ ਆ ਵੀਰੇ।
ਹੈਗਾ? 9 ਕਿਲੋ।
ਹਾਂਜੀ ਹਾਂ।
ਤਾਜੀ ਦਾ ਕਿੰਨਾ ਕੁ?
ਤਾਜੀ ਦੇ ਵੀਰੇ ਇਹਦਾ ਹੈਗਾ ਜੀ 13 ਕਿਲੋ ਜੀ।
13 ਕਿਲੋ।
ਹਾਂ ਜੀ।
ਚੋਣ ਚਬਾਉਣ ਦੀ ਕਿਵੇਂ?
ਚੋਣ ਚੋਣ ਚ ਫੋਕੀ ਆ ਵੀਰੇ।
ਜਮਾ ਫੋਕੀ ਹੈ।
ਹਾਂਜੀ ਵੀਰੇ, ਦੋਵੇਂ ਟਾਈਮ ਪਹਾੜੇ ਤੇ ਖੜਦੀ ਹੈ ਜੀ।
ਥਣ ਦਾ ਸਾਈਜ਼ ਪਸਮ ਕੇ ਕਰਦੀ ਆ ਮੁੱਠੀ ਵਾਲਾ।
ਹਾਂਜੀ ਹਾਂ ਵੀਰੇ। ਹਾਂਜੀ ਹਾਂ ਵੀਰੇ, ਪੂਰਾ ਵਧੀਆ ਜੀ।
ਇਹਦਾ ਰੇਟ ਕੀ ਰਹੂਗਾ ਬਾਈ?
ਇਹ ਵੀ 65,000 ਦੀ ਦੇ ਦਾਂਗੇ ਵੀਰੇ।
65 ਤੇ 65 130 ਹੋ ਗਿਆ।
ਹਾਂਜੀ ਵੀਰੇ।
ਜੋੜੇ ਚੋਂ ਫਿਰ
2000 ਛੱਡ ਦਾਂਗੇ ਵੀਰੇ ਜੋੜੇ ਚੋਂ, 2000 ਛੱਡ ਦਾਂਗੇ ਜੋੜੇ ਚੋਂ ਜੀ।
ਹੈ ਜੋੜੇ ਚੋਂ 1,28,000 ਦਾ ਇਹ ਜੋੜਾ ਆਪਾਂ ਦੇ ਦਾਂਗੇ।
ਹਾਂ ਜੀ, ਦੇ ਦਾਂਗੇ ਵੀਰੇ।
ਤੇ ਹੁਣ ਅਗਲੇ ਨੰਬਰ ਵਾਲਾ ਕੱਟਾ ਵੀ ਤੁਸੀਂ ਤੋੜ ਦੇ ਖੋਲ ਕੇ ਬਾਈ। ਉਹ ਆ ਗਿਆ ਜੈਡ ਬਲੈਕ ਕੱਟੇ, ਟੈਸਟੀਕਲਾਂ ਵਾਲੇ ਪੱਖ ਤੋਂ ਦੋਨੀ ਸਾਫ਼ ਨੇ ਜਮਾ। ਤਾਜੇ ਨਵਾਉਣ ਕਰਕੇ ਕਈ ਵਾਰੀ ਡਰ ਜਾਂਦੇ ਨੇ, ਚਾੜ ਚੂੜ ਜਾਂਦੇ ਆ। ਤੇ ਬਾਕੀ ਤੋਰ ਬਈ ਖੋਲ ਕੇ। ਇਹ ਕਿਹੜੇ ਦਾ ਆ ਗਿਆ?
ਇਹ ਵੀਰੇ ਸਿਕੰਦਰ ਦਾ ਹੈ, ਲక్ష్ਮੀ ਡੈਰੀ ਵਾਲੇ ਦਾ ਜੀ।
ਗਾਰੰਟੀ ਕੋਈ?
ਪੂਰੀ ਗਾਰੰਟੀ ਹੈ, DNA test ਕਰਾ ਕੇ ਲੈ ਜਾ ਅਗਲਾ।
ਜੇ ਸਿਕੰਦਰ ਦਾ ਨਿਕਲਿਆ ਤਾਂ ਖਰਚਾ ਅਗਲੇ ਦਾ, ਨਾ ਨਿਕਲਿਆ ਤੇਰਾ।
ਤਾਂ ਅਗਲੇ ਦਾ ਜੀ, ਨਹੀਂ ਖਰਚਾ ਆਪਣਾ ਜੀ। ਹਾਂ ਜੀ, ਅਗਲੇ ਨੂੰ ਖਰਚਾ ਵੀ ਦੇਵਾਂਗੇ DNA test ਦਾ, ਜਿਹੜਾ ਅਗਲੇ ਦਾ ਗੱਡੀ ਦਾ ਤੇਲ ਲੱਗੂਗਾ ਉਹ ਵੀ ਦੇਵਾਂਗੇ ਜੀ।
ਠੀਕ ਆ ਗੱਲ।
ਹਾਂ ਜੀ।
ਦੰਦਾਂ 'ਚ ਕਿਵੇਂ ਹੋ ਗਿਆ ਇਹ?
ਇਹ ਵੀਰੇ ਦੰਦ ਸਿੱਟ ਗਏ ਜੀ।
ਸਿੱਟ ਗਿਆ ਦੁੱਗ ਦੇ,
ਹਾਂ ਜੀ, ਚਾਹੇ ਅਗਲਾ ਦੁੱਗਾ ਮੰਨ ਲਵੇ, ਚਾਹੇ ਖੀਰਿਆਂ ਚ ਮੰਨ।
ਚਾਹੇ ਖੀਰਾ ਮੰਨ ਲੈ ਵੀ। ਬਾਈ ਕਹਿੰਦਾ ਤਾਜੀ ਸੁੱਟੇ ਨੇ ਦੰਦੇ ਨੇ। ਇਹਦੀ ਮਾਂ ਦਾ ਦੁੱਧ ਜਮਾ ਜੈਨੂਅਨ ਦੱਸੀ ਸਹੀ।
ਇਹਦੀ ਮਾਂ ਦਾ ਵੀਰੇ 21 ਕਿਲੋ ਤੇ ਜੀ, ਪੂਰਾ 21 ਕਿਲੋ। ਹਾਂਜੀ, 21 ਕਿਲੋ ਕੰਡੇ ਦਾ ਜੀ।
21 ਕਿਲੋ ਕੰਡੇ ਦਾ। ਹੁਣ ਇਹਦੀ ਮਾਂ ਕਿਹੜੇ ਬੰਨੇ ਆ?
ਇਹਦੀ ਮਾਂ ਆਪਾਂ ਦਿਖਾ ਵੀ ਸਕਦੇ ਜੀ, ਵੈਸੇ ਆਪਣੇ ਮਤਲਬ ਰਿਸ਼ਤੇਦਾਰੀ 'ਚ ਬਾਗੀ ਤੀ ਜੀ।
ਠੀਕ ਹੈ।
ਹਾਂਜੀ, ਖੰਨੇ ਸਾਈਡ ਤੀ ਜੀ।
ਸੂਆ ਕਿਹੜਾ ਉਹਦਾ ਹੁਣ?
ਹੈ ਜੀ।
ਸੂਆ ਕਿਹੜਾ ਇਹਦੀ ਮਾਂ ਦਾ?
ਇਹਦੀ ਮਾਂ ਦਾ ਵੀਰੇ ਹੈਗਾ ਹੁਣ ਚੌਥਾ ਸੂਆ ਜੀ।
ਹੁਣ ਕਿੰਨੇ ਕੁ ਦੁੱਧ ਤੇ ਚੱਲਦੀ ਹੈ ਇਸ ਟਾਈਮ?
ਇਹਦੀ ਮਾਂ ਜੀ, ਇਹਦੀ ਮਾਂ ਵੀਰੇ ਹੁਣ ਮਤਲਬ ਭਲਿਆਟਾਂ 'ਚ ਆ, ਤੇ ਹੁਣ ਵੀ ਉਹ ਥੱਲੇ ਹੈਗਾ ਜੀ 13-14 ਕਿਲੋ ਦੁੱਧ।
ਹਾਂਜੀ, ਲੈ ਚਲਾਂਗੇ। ਠੀਕ ਹੈ ਜੀ। 13-14 ਗੱਬਣ ਵੀ ਹੂ ਨਾਲ।
ਹਾਂ ਜੀ।
ਹਾਂ, ਇਹਦੀ ਮਾਂ ਕੋਲੇ ਬਾਈ ਕਹਿੰਦਾ ਹੁਣ ਵੀ 13-14 ਕਿਲੋ ਹਾਜ਼ਰ ਆ। ਤਾਜੀ ਦਾ 21 ਕਿਲੋ ਦਾ ਰਿਕਾਰਡ ਆ, ਉਹ ਆਪਾਂ ਦਿਖਾ ਵੀ ਬਾਈ ਕਹਿੰਦਾ ਦੇਵਾਂਗੇ। ਤੇ ਕੱਟਾ ਆ ਗਿਆ ਸ਼ਾਨਦਾਰ ਆ ਗਿਆ ਜੈਡ ਬਲੈਕ ਜਮਾ। ਕੱਦ ਕਾਠ ਵਾਲੇ ਮਾਮਲੇ 'ਚ, ਲੈਗ ਸਕੋਰ ਵਾਲੇ ਮਾਮਲੇ 'ਚ, ਟੈਸਟੀਕਲ ਵਾਲੇ ਮਾਮਲੇ 'ਚ, ਸਿੰਗ ਜਦੋਂ ਇਹਦਾ ਬਣ ਗਿਆ ਬੰਦ ਕਰ ਲੂਗਾ ਜਮਾ।
ਹਾਂ ਜੀ।
ਸਿਕੰਦਰ ਦਾ ਆ ਗਿਆ ਲక్ష్ਮੀ ਡੈਰੀ ਫਾਰਮ ਵਾਲਿਆਂ ਦਾ। ਬੂਥ ਵੀ ਲੰਬੀ ਰੱਖਦਾ ਤੇ ਬਾਕੀ ਕੁਆਲਿਟੀ ਜਿੰਨੀ ਕੁ ਹੈਗੀ ਆ ਹਰੇਕ ਪੱਖ ਤੋਂ ਆਪਾਂ ਤੁਹਾਨੂੰ ਚੈੱਕ ਕਰਾ ਦਾਂਗੇ ਜੀ। ਤੇ ਸ਼ਕੀਨੀ 'ਚ ਵੀ ਫੁੱਲ ਆ ਗਿਆ। ਲੈ ਚੱਲ ਬਾਈ, ਛੱਡਿਆ ਤਾਂ ਨਹੀਂ ਮੱਝ ਦੇ ਕਦੇ?
ਨਹੀਂ ਵੀਰੇ, ਹਜੇ ਛੱਡਣ ਨਹੀਂ ਲੱਗੇ ਜੀ, ਕਿਉਂਕਿ 2.5 ਸਾਲ ਤੋਂ ਪਹਿਲਾਂ ਆਪਾਂ ਵੀਰੇ ਕਦੇ ਛੱਡਿਆ ਨਹੀਂ ਹੈਗਾ ਯਾਰ।
ਠੀਕ ਹੈ ਗੱਲ। ਆ ਲੈ ਚੱਲ ਬਾਈ ਇਹਨੂੰ।
ਹਾਂਜੀ ਵੀਰੇ, ਇਹ 2.25 ਸਾਲ ਦਾ ਇਹ।
ਠੀਕ ਹੈ ਗੱਲ।
ਹਾਂਜੀ ਵੀਰੇ।
ਆ ਲੈ ਚੱਲ, 2.25 ਸਾਲਾਂ ਦੀ ਉਮਰ ਆ ਗਈ। ਕਈ ਪਸ਼ੂ ਨਾ ਦੰਦ ਡੇਗ ਜਾਂਦੇ ਨੇ, 2.25 ਸਾਲ ਦੀ ਉਮਰ 'ਚ ਵੀ ਡੇਗ ਜਾਂਦੇ ਨੇ। ਪਲਿਆ ਪੁਲਿਆ ਸਾਂਭ ਸੂਮ ਚੰਗੀ ਆ। ਤੇ ਕੱਟਾ ਇੱਕ ਹੋਰ ਦਿਖਾਵਾਂਗੇ, ਕੱਟਾ ਉਹ ਵੀ ਚੰਗਾ, ਕੱਟਾ ਉਹ ਵੀ ਸ਼ਾਨਦਾਰ ਆ ਗਿਆ। ਪੂੰਛ ਉਹਦੀ ਵੀ ਜ਼ਿਆਦਾ ਲੰਬੀ ਨਹੀਂ ਹੈਗੀ, ਜਿਵੇਂ ਇਹਦੀ ਪੂੰਛ ਆ ਗਈ, ਮੁਰਰਾ 'ਚ ਹੀ ਪੈਂਦਾ ਉਹ ਵੀ ਕੱਟਾ। ਉਹਦੀ ਕਿੰਨੀ ਕੁ ਉਮਰ ਆ ਬਾਈ ਨਾਲ ਵਾਲੀ ਦੀ?
ਉਹਦੀ ਵੀਰੇ ਹੈਗੀ ਆ 15 ਮਹੀਨੇ ਦੀ ਉਮਰ ਜੀ।
15 ਕੁ ਮਹੀਨਿਆਂ ਦੀ।
ਹਾਂ ਜੀ।
ਇਹਦੀ ਮਾਂ ਦਾ ਕਿੰਨਾ ਕੁ ਦੁੱਧ ਹੈ?
ਇਹਦੀ ਵੀਰੇ ਮਤਲਬ ਮਾਂ ਦਾ ਦੁੱਧ ਹੀ ਪਤਾ ਆਪਾਂ ਨੂੰ, ਮਤਲਬ ਇਹ ਨਹੀਂ ਪਤਾ ਵੀ ਇਹ ਕਿਹੜੇ ਟੀਕੇ ਦਾ ਜੀ।
ਠੀਕ ਹੈ।
ਇਹ ਮੱਝ ਦੇ ਪਿੱਛੇ ਹੀ ਆਏ ਸੀ ਜੀ।
ਇਹਦੀ ਮਾਂ ਦਾ ਦੁੱਧ ਕਿੰਨਾ?
ਇਹਦੀ ਮਾਂ ਦਾ 17 ਕਿਲੋ ਹੈ ਜੀ।
ਹੁਣ?
ਆਪਣੇ ਕੋਲ ਹੈਗੀ ਹੈ ਜੀ ਇਹਦੀ।
ਹੁਣ ਵੀ?
ਹਾਂਜੀ ਹਾਂ।
ਹੁਣ ਕਿੰਨਾ?
ਹਾਂਜੀ ਵੀਰੇ।
ਹੁਣ ਦੁੱਧ ਕਿੰਨਾ ਦੀ ਮਾਂ?
ਇਹਦੀ ਮਾਂ ਦਾ ਹੈਗਾ 12-13 ਕਿਲੋ ਵੀਰੇ ਹੁਣ ਵੀ।
ਹੁਣ ਗੱਭਣ ਹੈ?
ਹਾਂ, ਪਹਿਲੇ ਆਟਾਂ 'ਚ ਆ ਵੀਰੇ। ਹਾਂਜੀ।
ਠੀਕ ਹੈ ਗੱਲ।
ਹਾਂਜੀ ਵੀਰੇ।
ਤਾਜੀ ਦਾ ਹੈਗਾ 17 ਕਿਲੋ।
ਹਾਂਜੀ ਵੀਰੇ।
ਆ ਤੋਰ ਖੋਲ ਕੇ ਨੂੰ ਵੀ।
ਇਹਦਾ ਮਤਲਬ
ਕੱਟਿਆਂ ਦਾ ਰੇਟ?
ਕੱਟਿਆਂ ਦੇ ਵੀਰੇ ਫੋਨ ਤੇ ਕਰ ਲਾਂਗੇ ਆਪਾਂ ਜੀ।
ਬਾਹਲੇ ਤਾਂ ਨਹੀਂ ਮੰਗਦਾ?
ਨਹੀਂ ਨਹੀਂ ਵੀਰੇ, ਜਿਵੇਂ ਕੋਈ ਮਤਲਬ ਰੱਖਣ ਵਾਲਾ ਸੱਜਣ ਆ ਗਿਆ ਯਾਰ, ਆਪਾਂ ਦੇ ਕੇ ਮੋੜਾਂਗੇ।
ਸ਼ੌਕੀਨ ਬੰਦਾ। ਠੀਕ ਹੈ ਗੱਲ।
ਹਾਂਜੀ ਵੀਰੇ।
ਬਾਈ ਕਹਿੰਦਾ ਦੇ ਕੇ ਹੀ ਤੋਰ ਦਾਂਗੇ, ਜਿਹੜਾ ਸ਼ੌਕੀਨ ਭਰਾ ਆ ਗਿਆ ਕੋਈ, ਵੀ ਰੱਖਣ ਵਾਲਾ ਸੀਨ ਨਹੀਂ ਹੈਗਾ ਆਪਣਾ। ਇਹਦੀ ਉਮਰ ਕਿੰਨੀ ਦੱਸੀ ਆ ਬਾਈ?
ਇਹਦੀ ਵੀਰੇ 15 ਮਹੀਨੇ ਹੈ ਜੀ।
ਉਮਰ 15 ਮਹੀਨੇ, ਮਾਂ ਦਾ ਦੁੱਧ ਆ ਗਿਆ 17 ਕਿਲੋ, ਤੇ ਸੀਮਨ ਦਾ ਨਹੀਂ ਬਾਈ ਕਹਿੰਦਾ ਪਤਾ, ਮਾਂ ਦੇ ਮਗਰ ਹੀ ਆਇਆ ਸੀ।
ਹਾਂਜੀ ਵੀਰੇ।
ਵੀ ਕਿਹੜੇ ਸੀਮਨ ਦਾ, ਜਿਹੜੇ ਦਾ ਪਤਾ ਸੀ ਉਹਦੀ ਬਾਈ ਨੇ ਓਟ ਵੀ ਲੈ ਲਈ।
ਹਾਂਜੀ ਵੀਰੇ, ਉਹਦੀ ਪੂਰੀ ਗਾਰੰਟੀ ਹੈ ਜੀ ਆਪਣੀ।
ਤੇ ਚਮੜਾ ਆ ਗਿਆ ਬਿਲਕੁਲ ਪਤਲਾ, ਪੂੰਛ ਜਿੰਨੀ ਕੁ ਮੁਰਰਾ ਦੀ ਹੁੰਦੀ ਆ ਉਨੀ ਕੁ ਆ ਗਈ ਇਹਦੀ, ਜਿਆਦੇ ਲੰਬੀ ਨਹੀਂ। ਟੈਸਟੀਕਲ ਵਾਲੇ ਪੱਖ ਤੋਂ ਵੀ ਪੂਰਾ ਸਾਫ਼ ਆ ਤੇ ਰੱਖਦਾ ਵੀ ਪਛਾਣ ਨੂੰ ਆ। ਜਿਵੇਂ ਤੁਹਾਨੂੰ ਦੱਸਿਆ ਵੀ ਡਰ ਕੇ ਕਈ ਵਾਰੀ ਇਹ ਚਾੜ ਜੇ ਜਾਂਦੇ ਆ ਟੈਸਟੀਕਲ ਜਾਂ ਸੁੰਗੇੜ ਜੇ ਲੈਂਦੇ ਹੁੰਦੇ ਆ, ਵੀ ਉਦਾਂ ਟੈਸਟੀਕਲਾਂ ਦੇ ਕੱਟੇ ਦੋਨੇ ਸਾਫ਼ ਨੇ। ਤੇ ਬਾਕੀ ਤੁਹਾਨੂੰ ਗੈਰੀ ਇੱਧਰਲੇ ਬੰਨੇ ਇੱਕ ਵਾਰੀ ਮੱਝਾਂ ਦੇ ਫੇਰ ਮਰਵਾ ਦੇ ਚਾ ਤਾਂ ਇਹਨੂੰ ਲਿਆ ਕੈਮਰਾ। ਆਹ ਤੁਹਾਨੂੰ ਮੱਝਾਂ ਦਿਖਾਈਆਂ ਨੇ ਬਾਈ ਕੋਲੇ, ਚੰਗੀ ਕੁਆਲਿਟੀ ਦੇ ਪਸ਼ੂ ਨੇ, ਗਾਰੰਟੀ ਵਾਲੇ ਪਸ਼ੂ ਨੇ ਸਾਰੇ। 1 ਨੰਬਰ ਤੇ 2 ਨੰਬਰ ਵਾਲੀ ਖਰੀਦੀ ਆ, ਬਾਕੀ ਸਾਰਾ ਲਾਣਾ ਘਰ ਦਾ ਇਹ।
ਹਾਂਜੀ ਵੀਰੇ। ਇੱਕ ਵੀਰੇ ਮਤਲਬ ਆਪਣੀ ਬੇਨਤੀ ਹੋਈ ਆ ਸਾਰਿਆਂ ਨੂੰ ਵੀ ਕੋਈ ਰੇਟ ਬਾਰੇ ਯਾਰ ਫੋਨ ਨਾ ਲਾਵੇ, ਜਿਹਨੂੰ ਪਸੰਦ ਆ, ਰੇਟ ਪਸੰਦ ਨੇ, ਮੱਝਾਂ ਪਸੰਦ ਨੇ, ਉਹੀ ਫੋਨ ਲਾਵੇ।
ਠੀਕ ਹੈ। ਠੀਕ ਹੈ।
ਰੇਟ ਆਪਾਂ ਪਹਿਲਾਂ ਹੀ ਜਮਾ ਫਿਕਸ ਕਰੇ ਨੇ।
ਰੇਟ ਬਾਈ ਕਹਿੰਦਾ ਫਿਕਸ ਨੇ, ਰੇਟ ਨਹੀਂ ਘੱਟ ਵੱਧ ਹੋਣਾ।
ਹਾਂਜੀ। ਹਾਂਜੀ ਵੀਰੇ, ਸੋੜ ਸੋੜੇ ਹੋਵੇ
ਜਿਹੜੇ ਭਰਾ ਨੇ ਲੈਣਾ ਹੈ ਵੀ ਫੋਨ ਉਹੀ ਲਾਵੇ ਕਿਰਪਾ ਕਰਕੇ, ਜਿਵੇਂ 1.40 ਮੰਗ ਲਿਆ, 1.25 30 ਵਾਲਾ ਬਾਈ ਕਹਿੰਦਾ ਫੋਨ।
ਹਾਂਜੀ, ਉਹ ਫੋਨ ਨਾ ਲਾਵੇ ਵੀਰੇ। ਹਾਂ।
ਨੰਬਰ ਬੋਲ ਦੇ ਬਾਈ।
81460।
ਹਾਂਜੀ।
72494 ਜੀ।
81460।
72494।
72494 ਬਾਈ ਦਾ ਨੰਬਰ ਆ।
ਇੱਕ ਦੂਜਾ ਵੀ ਹੈ।
ਦੂਜਾ ਬੋਲ ਦੇ।
98762 ਜੀ।
ਹਾਂਜੀ।
98894 ਜੀ।
ਤੇ ਪਿੰਡ ਬਾਈ ਦਾ ਬਿਸ਼ਨਗੜ੍ਹ, ਤਹਿਸੀਲ ਨਾਭਾ, ਜ਼ਿਲ੍ਹਾ ਪਟਿਆਲਾ, ਤੇ ਨੇੜੇ ਮੇਨ ਪਲੇਸ ਕਿਹੜੀ ਆ?
ਜੌੜੇ ਪੁਲ ਆ ਗਈ ਜੀ।
ਜੌੜੇ ਪੁਲ।
ਹਾਂਜੀ।
ਆ ਜੌੜੇ ਪੁਲਾਂ ਦੇ ਨੇੜੇ ਬਾਈ ਦਾ ਪਿੰਡ ਆ ਗਿਆ ਤੇ ਸੰਪਰਕ ਬਾਈ ਨਾਲ ਕਰ ਲਿਓ। ਤੇ ਨਗੀਨੇ ਤੁਹਾਨੂੰ ਟੌਪ ਟੌਪ ਦੀ ਦਿਖਾਤੇ ਸਾਰੇ। ਇਹਨਾਂ ਚੋਂ ਜਿਹੜਾ ਵੀ ਪਸ਼ੂ ਤੁਹਾਨੂੰ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਚੈੱਕ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।